ਔਰ ਇੰਨਾ ਤੁਹਾਡੇ ਕੋਲ ਟਾਈਮ ਹੁੰਦਾ ਗ੍ਰੈਜੂਏਸ਼ਨ ਕਰਨ ਲੱਗੇ ਕਿ ਤੁਸੀਂ ਆਰਾਮ ਨਾਲ ਦਿਨ ਦੇ ਚਾਰ ਤੋਂ ਪੰਜ ਘੰਟੇ ਕੱਢ ਸਕਦੇ ਹੋ। ਜੀ, ਮੇਰੇ ਕੋਲ ਜੋ ਹੈ ਐਸੇ ਬਹੁਤ ਬੱਚੇ ਆਉਂਦੇ ਹੈ ਔਰ ਜਦੋਂ ਮੈਂ ਦੇਖਦੀ ਹਾਂ ਕਿ ਬਹੁਤ ਹੀ ਪ੍ਰਤਿਭਾਸ਼ਾਲੀ ਹੈ ਲੇਕਿਨ ਆਰਥਿਕ ਤੰਗੀ ਕਰਕੇ ਨਹੀਂ ਕਰ ਪਾ ਰਹੇ, ਤਾਂ ਕਦੇ ਵੀ ਜਿਹੜਾ ਹੈਗਾ ਫਿਰ ਮੈਂ ਉਹਨਾਂ ਤੋਂ ਕਦੇ ਡਿਮਾਂਡ ਨਹੀਂ ਕੀਤੀ। ਕਿ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਆਈਏਐਸ ਕਰਨਾ ਚਾਹੁੰਦਾ ਜਾਂ ਪੀਸੀਐਸ ਕਰਨਾ ਚਾਹੁੰਦਾ ਔਰ ਬਹੁਤ ਅਟੁੱਟ ਜਿਹੜੀ ਮਿਹਨਤ ਕਰਨ ਨੂੰ ਵੀ ਉਹ ਬੱਚਾ ਤਿਆਰ ਹੈ, ਤਾਂ ਉਸ ਨੂੰ ਅਗਰ ਕੋਈ ਆਰਥਿਕ ਤੰਗੀ ਹੈ ਤਾਂ ਬਿਲਕੁਲ ਨਾ ਘਬਰਾਏ, ਮੈਂ ਬੈਠੀ ਹਾਂ। ਤਾਂ ਜਿੱਥੇ ਜਿੱਥੇ ਕੁਝ ਐਡੀਸ਼ਨਸ ਦੀ ਲੋੜ ਹੈ, ਉਹ ਮੈਂ ਉਹਨਾਂ ਨੂੰ ਰਾਈਟਿੰਗ ਵੀ ਕਰਨੀ ਨਾਲ ਸਿਖਾਉਂਦੀ ਹਾਂ ਤੇ ਨੱਬੇ ਪਰਸੈਂਟ ਤੋਂ ਸਾਰੀ ਕਵਰੇਜ ਤਾਂ ਇਹ ਸਾਡੇ ਵੱਲੋਂ ਹੀ ਹੋ ਜਾਂਦੀ ਹੈ ਜੀ, ਹੈ ਨਾ? ਜੇ ਆਪਾਂ ਉੱਥੋਂ ਸ਼ੁਰੂਆਤ ਕਰਾਂਗੇ ਤਾਂ ਹੀ ਆਪਾਂ ਆਪਣਾ ਸਫ਼ਰ ਅੱਗੇ ਕਰਾਂਗੇ। ਤੇ ਡੈਫੀਨੇਟਲੀ ਅਗਰ ਤੁਸੀਂ ਐਸੇ ਹੋ ਤਾਂ ਮੈਂ ਤੁਹਾਡੇ ਨਾਲ ਹਾਂ। ਆਰਥਿਕ ਤੰਗੀ ਬਾਰੇ ਕਦੇ ਗੱਲ ਨਾ ਕਰੋ। ਮੈਨੂੰ ਨਹੀਂ ਲੱਗਦਾ ਜੀ ਆਰਥਿਕ ਤੰਗੀ ਜਿਹੜੀ ਹੈ ਮੇਰੇ ਨਾਲ ਕਦੇ ਵੀ ਕੋਈ ਐਸਾ ਮੁੱਦਾ ਬਣ ਸਕਦੀ ਹੈ ਕਿਸੇ ਬੱਚੇ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਕਿਸੇ ਨੇ ਪੀਸੀਐਸ ਕਰਨੀ ਹੋਵੇ, ਆਈਏਐਸ ਕਰਨੀ ਹੋਵੇ, ਤਾਂ ਉਸ ਤੋਂ ਬਾਅਦ ਵੱਡੇ ਸਵਾਲ ਰਹਿੰਦੇ ਨੇ ਕਿ ਪੜ੍ਹਾਈ ਦੇ ਉੱਤੇ ਕਿੰਨਾ ਖਰਚ ਆਉਂਦਾ ਔਰ ਜਿਹੜੀ ਇਹ ਪੜ੍ਹਾਈ ਹੈ ਕਿੰਨੀ ਸਟੱਡੀ ਤੋਂ ਬਾਅਦ ਜਿਹੜੀ ਹੈ ਸ਼ੁਰੂ ਕੀਤੀ ਜਾ ਸਕਦੀ ਹੈ। ਤਾਂ ਅਕਸਰ ਇਹ ਵੀ ਤੁਹਾਨੂੰ ਦੱਸਣ ਦੇ ਹੋਊਗਾ ਕਿ ਜਿਸ ਤਰ੍ਹਾਂ ਲਗਾਤਾਰ ਦੇਖੀਏ ਤਾਂ ਪੰਜ ਤੋਂ ਛੇ ਜੱਜ ਜਿਹੜੀਆਂ ਨੇ ਕੁੜੀਆਂ ਪੰਜਾਬ ਦੇ ਵਿੱਚ ਬਣੀਆਂ ਸੀਗੀਆਂ, ਤਾਂ ਉਹਨਾਂ ਨੂੰ ਟੀਚਿੰਗ ਜਿਹੜੀ ਹੈ ਇੱਕ ਚੰਡੀਗੜ੍ਹ ਦੇ ਐਡਵੋਕੇਟ ਨੇ ਦਿੱਤੀ ਸੀ, ਜਿਹੜੀ ਕਿ ਫ੍ਰੀ ਆਫ ਕੋਸਟ ਸੀਗੀ, ਉਹਨਾਂ ਦਾ ਸੁਪਨਾ ਸਾਕਾਰ ਕੀਤਾ ਸੀ। ਤਾਂ ਇਸ ਤਰ੍ਹਾਂ ਦਾ ਹੀ ਅੱਜ Patiala ਦੇ ਵਿੱਚ ਲੈ ਕੇ ਆਇਆ ਤੁਹਾਨੂੰ ਮੈਡਮ ਰੰਜਨਾ ਸ਼ਰਮਾ ਨੇ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਕਈ ਆਈਏਐਸ ਅਫਸਰ ਨੇ, ਜਿਹੜੇ ਪੀਸੀਐਸ ਅਫਸਰ ਨੇ ਜਿਹੜੇ ਉਹ ਬਣਾ ਚੁੱਕੇ ਨੇ ਔਰ ਲਗਾਤਾਰ ਸੇਵਾ ਕਰ ਰਹੇ ਨੇ। ਔਰ ਜ਼ਰੂਰ ਇਹ ਕੈਮਰੇ ਸਾਹਮਣੇ ਨਹੀਂ ਆਉਂਦੇ ਸੀ, ਤਾਂ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੇ ਸੇਵਾ ਕਰ ਰਹੇ ਹੋ ਉਹ ਲੋਕਾਂ ਨੂੰ ਵੀ ਦੱਸੋ ਕਿ ਜਿਨ੍ਹਾਂ ਦੀ ਮਨਸ਼ਾ ਹੈਗੀ ਉਹ ਇਹ ਪੜ੍ਹਾਈ ਕਰਨਾ ਚਾਹੁੰਦੇ ਆ। ਮੈਡਮ, ਪਹਿਲੇ ਤਾਂ ਸਵਾਗਤ ਹੈ ਤੁਹਾਡਾ ਹਮਦਰਦ।
ਜੀ, ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਮੈਡਮ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਰਹੂਗਾ ਕਿ ਜਿਵੇਂ ਪੀਸੀਐਸ ਦੀ ਪੜ੍ਹਾਈ ਹੈ ਜਾਂ ਆਈਏਐਸ ਦੀ ਪੜ੍ਹਾਈ ਹੈਗੀ ਹੈ, ਤਾਂ ਕਿਸ ਤਰੀਕੇ ਦੇ ਨਾਲ ਕਿੰਨੇ ਜਿਵੇਂ ਸਟੱਡੀ ਚੱਲ ਰਹੀ ਹੈ ਟੈਂਥ ਤੋਂ ਬਾਅਦ, ਪਲੱਸ ਟੂ ਤੋਂ ਬਾਅਦ, ਕਦੋਂ ਜਿਹੜੀ ਇਹ ਸ਼ੁਰੂਆਤ ਹੋ ਸਕਦੀ ਹੈ?
ਜੀ, ਇਹ ਬਹੁਤ ਜ਼ਰੂਰੀ ਗੱਲ ਹੈ ਜੀ ਤੇ ਬੱਚਿਆਂ ਨੂੰ ਇਹ ਗੱਲ ਨਹੀਂ ਪਤਾ ਹੁੰਦੀ। ਉਹ ਪਹਿਲਾਂ ਤਾਂ ਆਈਏਐਸ ਪੀਸੀਐਸ ਦੀ ਤਿਆਰੀ ਸ਼ੁਰੂ ਕਰਨ ਤੋਂ ਪਹਿਲਾਂ, ਖਾਸ ਕਰਕੇ ਜਿਹੜੇ ਕਿ ਪਿੰਡਾਂ ਵਿੱਚ ਰਹਿੰਦੇ ਆ, ਉਹ ਡਰਦੇ ਰਹਿੰਦੇ ਆ ਕਿ ਪਤਾ ਨਹੀਂ ਬਹੁਤ ਹੀ ਔਖਾ ਐਗਜ਼ਾਮ ਹੈ, ਤੇ ਉਸ ਤੋਂ ਬਾਅਦ ਫਿਰ ਗ੍ਰੈਜੂਏਸ਼ਨ ਵੀ ਕਰ ਲੈਂਦੇ ਆ, ਫਿਰ ਜਾ ਕੇ ਕਿਤੇ ਉਹਨਾਂ ਦਾ ਕਦੇ ਮਨ ਕਰਦਾ ਤਾਂ ਫਿਰ ਉਹ ਹੌਲੀ ਹੌਲੀ ਪੁੱਛਣਾ ਸ਼ੁਰੂ ਕਰਦੇ ਆ। ਪਰ ਐਸਾ ਕੁਝ ਵੀ ਨਹੀਂ ਹੈ। ਇਹ ਜਾਣਕਾਰੀ ਹਰ ਇੱਕ ਬੱਚੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਕਿ ਬੇਟਾ, ਦਸਵੀਂ ਤੱਕ ਜਿੰਨੀਆਂ ਤੁਸੀਂ ਮੌਜਾਂ ਕਰਨੀਆਂ ਕਰ ਲਈਆਂ, ਐਟਲੀਸਟ ਦਸਵੀਂ ਤੋਂ ਬਾਅਦ ਫਿਰ ਘੱਟੋ ਘੱਟ ਨਹੀਂ ਤਾਂ ਪਲੱਸ ਟੂ ਤੋਂ ਬਾਅਦ ਜਦੋਂ ਤੁਸੀਂ ਗ੍ਰੈਜੂਏਸ਼ਨ ਕਿਸੇ ਵੀ ਫੀਲਡ 'ਚ, ਚਾਹੇ ਤੁਸੀਂ ਕਮਰਸ ਕਰ ਰਹੇ ਹੋ, ਮੈਡੀਕਲ ਸਾਇੰਸਸ ਕਰ ਰਹੇ ਹੋ, ਇਵਨ ਆਰਟਸ ਕਰ ਰਹੇ ਹੋ, ਆਰਟਸ ਵਾਲਿਆਂ ਨੂੰ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਬਲਕਿ ਬਹੁਤ ਅੱਛਾ ਹੈ, ਤਾਂ ਉਹਨਾਂ ਨੂੰ ਆਪਣੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਤੁਸੀਂ ਗ੍ਰੈਜੂਏਸ਼ਨ ਕਰਦੇ ਕਰਦੇ ਨਾਲ ਨਾਲ ਇਹ ਸਿਵਲ ਸਰਵਿਸਿਜ਼ ਦੀ ਤਿਆਰੀ, ਆਈਏਐਸ ਜਾਂ ਪੀਸੀਐਸ ਦੀ ਤਿਆਰੀ ਬਿਲਕੁਲ ਕਰ ਸਕਦੇ ਹੋ ਬੇਟਾ। ਔਰ ਇੰਨਾ ਤੁਹਾਡੇ ਕੋਲ ਟਾਈਮ ਹੁੰਦਾ ਗ੍ਰੈਜੂਏਸ਼ਨ ਕਰਨ ਲੱਗੇ ਕਿ ਤੁਸੀਂ ਆਰਾਮ ਨਾਲ ਦਿਨ ਦੇ ਚਾਰ ਤੋਂ ਪੰਜ ਘੰਟੇ ਕੱਢ ਸਕਦੇ ਹੋ।
ਜੀ।
ਮੈਡਮ, ਅੱਛਾ, ਅਕਸਰ ਇੱਕ ਤਾਂ ਇਹ ਦੇਖਿਆ ਜਾਂਦਾ ਹੈਗਾ ਕਿ ਕਈ ਬੱਚੇ ਬਹੁਤ ਜ਼ਿਆਦਾ ਗਰੀਬ ਹੁੰਦੇ ਹੈਗੇ। ਆਪਾਂ ਹੁਣ ਲਗਾਤਾਰ ਦੇਖੀਏ ਤਾਂ ਪੰਜਾਬ ਦੇ ਵਿੱਚ ਪੰਜ ਤੋਂ ਛੇ ਜਿਹੜੇ ਆ ਉਹ ਜੱਜ ਵੀ ਬਣੇ ਸੀਗੀਆਂ ਕੁੜੀਆਂ, ਤੁਸੀਂ ਦੇਖਿਆ ਹੋਣਾ। ਤਾਂ ਹੁਣ ਲਗਾਤਾਰ ਕੁਝ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈਗੇ ਆ ਕਰਨਾ ਚਾਹੁੰਦੇ, ਉਹ ਪੜ੍ਹਾਈ ਪੈਸੇ ਕਰਕੇ ਹਟ ਜਾਂਦੇ ਆ, ਤਾਂ ਤੁਸੀਂ ਲੋਕਾਂ ਦਾ ਮਸੀਹਾ ਬਣੇ ਪਏ।
ਜੀ ਬਿਲਕੁਲ।
ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਦੇ ਚੁੱਕੇ ਹੋ ਇਸ ਚੀਜ਼ ਦੀ?
ਜੀ, ਮੇਰੇ ਕੋਲ ਜੋ ਹੈ ਐਸੇ ਬਹੁਤ ਬੱਚੇ ਆਉਂਦੇ ਹੈ ਔਰ ਜਦੋਂ ਮੈਂ ਦੇਖਦੀ ਹਾਂ ਕਿ ਬਹੁਤ ਹੀ ਪ੍ਰਤਿਭਾਸ਼ਾਲੀ ਹੈ ਲੇਕਿਨ ਆਰਥਿਕ ਤੰਗੀ ਕਰਕੇ ਨਹੀਂ ਕਰ ਪਾ ਰਹੇ, ਤਾਂ ਕਦੇ ਵੀ ਜਿਹੜਾ ਹੈਗਾ ਫਿਰ ਮੈਂ ਉਹਨਾਂ ਤੋਂ ਕਦੇ ਡਿਮਾਂਡ ਨਹੀਂ ਕੀਤੀ। ਪਰ ਹਾਂ, ਮੈਂ ਕਦੇ ਇਸ ਚੀਜ਼ ਵਾਸਤੇ ਕ੍ਰੈਡਿਟ ਨਹੀਂ ਲੈਣਾ ਚਾਹੁੰਦੀ ਅਤੇ ਕਦੇ ਵੀ ਨਹੀਂ ਬੋਲਣਾ ਚਾਹੁੰਦੀ ਕਿ ਵੀ ਐਸਾ ਮੈਂ ਕੀਤਾ। ਪਰ ਹੁਣ ਹਰ ਇੱਕ ਬੱਚੇ ਤੱਕ ਪਹੁੰਚ ਪਾਵਾਂ ਤਾਂ ਸਿਰਫ ਇੰਨੀ ਕੁ ਗੱਲ ਜ਼ਰੂਰ ਕਹਾਂਗੀ ਕਿ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਆਈ ਏ ਐਸ ਕਰਨਾ ਚਾਹੁੰਦਾ ਜਾਂ ਪੀ ਸੀ ਐਸ ਕਰਨਾ ਚਾਹੁੰਦਾ ਔਰ ਬਹੁਤ ਅਟੁੱਟ ਜਿਹੜੀ ਮਿਹਨਤ ਕਰਨ ਨੂੰ ਵੀ ਉਹ ਬੱਚਾ ਤਿਆਰ ਹੈ, ਤਾਂ ਉਸ ਨੂੰ ਅਗਰ ਕੋਈ ਆਰਥਿਕ ਤੰਗੀ ਹੈ ਤਾਂ ਬਿਲਕੁਲ ਨਾ ਘਬਰਾਏ, ਮੈਂ ਬੈਠੀ ਹਾਂ ਉਹਦੇ ਵਾਸਤੇ।
ਮੈਡਮ, ਬੁੱਕਸ ਨੂੰ ਲੈ ਕੇ ਕਿੰਨਾ ਖਰਚਾ ਆ ਜਾਂਦਾ? ਕਈ ਵਾਰੀ ਇਸ ਚੀਜ਼ ਨੂੰ ਵੀ ਲੈ ਕੇ ਸਟੂਡੈਂਟ ਹੁੰਦਾ ਕਿ ਜਿਹੜੇ ਮੈਡਮ ਨੇ ਉਹ ਫ੍ਰੀ ਆਫ ਕੋਸਟ ਕਰਵਾ ਵੀ ਦੇਣਗੇ ਆਪਾਂ ਚਲੋ ਮਦਦ ਦੇ ਤੌਰ ਤੇ, ਤਾਂ ਬੁੱਕਸ ਵਗੈਰਾ ਦਾ ਕਿੰਨਾ ਕੁ ਫਿਰ ਖਰਚਾ ਉਸ ਚੀਜ਼ ਨੂੰ ਲੈ ਕੇ?
ਜੀ, ਬੁੱਕਸ ਬਾਰੇ ਕੋਈ ਜ਼ਿਆਦਾ ਖਰਚਾ ਨਹੀਂ ਹੈ ਜੀ। ਅਸੀਂ ਜਿਹੜਾ ਹੈਗਾ ਨੋਟਸ ਪ੍ਰੋਵਾਈਡ ਕਰਦੇ ਹਾਂ ਅਤੇ ਨੋਟਸ ਵਾਸਤੇ ਮੈਂ ਜ਼ਰੂਰ ਆਪਣਾ ਇੱਕ ਪੈਟਰਨ ਬਣਾਇਆ ਹੋਇਆ ਕਿ ਮੈਂ ਬਹੁਤ ਮੋਟੀ ਮੋਟੀਆਂ ਬੁੱਕਸ ਜਿਹੜੀਆਂ ਨੇ ਨਾ ਉਹ ਪ੍ਰਿੰਟ ਕਰਵਾ ਕੇ ਨਹੀਂ ਦਿੰਦੀ। ਉਸਦੇ ਉਹ ਤੋਂ ਬੈਟਰ ਹੁੰਦਾ because ਉਹਦੇ 'ਤੇ ਬਹੁਤ ਕੋਸਟ ਹੁੰਦੀ ਹੈ ਅਤੇ ਕੋਈ ਫਾਇਦਾ ਨਹੀਂ ਹੁੰਦਾ ਬੱਚੇ ਨੂੰ ਉਸਦਾ। ਉਹਦੇ ਬਦਲੇ ਜਿਹੜਾ ਹੈਗਾ ਉਹ ਬਹੁਤ ਸੋਹਣੇ hand written notes photo stated provide ਕਰਦੀ ਹਾਂ, ਪਲੱਸ ਬੱਚੇ ਨੂੰ ਕਲਾਸ ਦੇ ਵਿੱਚ ਵੀ ਲਿਖਣਾ ਸਿਖਾਉਣਾ ਹੁੰਦਾ, ਤਾਂ ਜਿੱਥੇ ਜਿੱਥੇ ਕੁਛ ਐਡੀਸ਼ਨਸ ਦੀ ਲੋੜ ਹੈ ਉਹ ਮੈਂ ਉਹਨਾਂ ਨੂੰ ਰਾਈਟਿੰਗ ਵੀ ਕਰਨੀ ਨਾਲ ਸਿਖਾਉਂਦੀ ਹਾਂ ਅਤੇ ਨਾਈਨਟੀ ਪਰਸੈਂਟ ਤੋਂ ਸਾਰੀ ਕਵਰੇਜ ਤਾਂ ਇਹ ਸਾਡੇ ਵੱਲੋਂ ਹੀ ਹੋ ਜਾਂਦੀ ਹੈ ਜੀ। ਅਤੇ ਉਸ ਤੋਂ ਇਲਾਵਾ ਕਦੇ ਕਦੇ ਬੁੱਕ ਦਾ ਰੈਫਰ ਕਰਨਾ ਹੋਇਆ ਜਿਹੜੀ ਮੈਨੂੰ ਲੱਗਿਆ ਕਿ ਬਹੁਤ ਹੀ ਇੰਪੋਰਟੈਂਟ ਬੁੱਕ ਹੈ ਤਾਂ ਮੈਂ ਕਦੇ ਕਰਦਾ, ਅਦਰਵਾਈਜ਼ ਬੁੱਕਸ ਦਾ ਵੀ ਕੋਈ ਖਰਚਾ ਨਹੀਂ ਹੈ। ਔਰ ਨਿਊਜ਼ਪੇਪਰ ਅੱਜ ਕੱਲ੍ਹ ਤਾਂ ਆਪਣੇ ਕੋਲ ਜਿਹੜਾ ਹੈਗਾ ਆਲਰੇਡੀ ਈ ਫੋਰਮ ਦੇ ਵਿੱਚ ਹੀ ਅਵੇਲੇਬਲ ਹੈ। ਇੱਕ ਨਿਊਜ਼ਪੇਪਰ ਬੱਚਾ ਪੜ੍ਹ ਸਕਦਾ ਅਤੇ ਨਿਊਜ਼ਪੇਪਰਸ ਦੀ ਫਿਰ ਜਿਹੜੀ ਡਿਸਕਸ਼ਨ ਹੈ ਉਹ ਤਾਂ ਕਲਾਸ ਦੇ ਵਿੱਚ ਮੈਂ ਕਰਵਾਉਣੀ ਹੀ ਹੈ ਅਤੇ ਉਸ ਤੋਂ ਇਲਾਵਾ ਬਾਕੀ ਦੇ ਨਿਊਜ਼ਪੇਪਰਸ ਦੀ ਕਵਰੇਜ ਮੈਂ ਕਰ ਦੇਣੀ ਹੈ। ਕੁਛ ਬਹੁਤ ਅੱਛੇ ਮੈਗਜ਼ੀਨਸ ਹੁੰਦੇ ਆ ਜੀ, ਜਿਵੇਂ ਤੁਹਾਡਾ ਕੁਰੂਕਸ਼ੇਤਰਾ, ਯੋਜਨਾ, ਇਹ ਮੇਨਸ ਵਾਸਤੇ ਬਹੁਤ ਇੰਪੋਰਟੈਂਟ ਹੈ। ਇਹ ਤਾਂ ਮੈਂ ਬੱਚਿਆਂ ਨੂੰ ਇਨਫੈਕਟ ਸਾਰੀ ਜ਼ਿੰਮੇਵਾਰੀ ਮੈਂ ਹੀ ਲੈ ਲੈਂਦੀ ਹਾਂ ਕਿ ਮੈਂ ਹੀ ਤਿਆਰ ਕਰਕੇ ਜਿਹੜਾ ਹੈਗਾ ਤੁਹਾਨੂੰ ਪਤਾ ਨਹੀਂ ਚੱਲਣਾ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਮੇਨਸ ਵਾਸਤੇ ਮਟੀਰੀਅਲ ਇਹਦੇ ਚੋਂ ਕੱਢਣਾ ਹੈ, ਅਤੇ ਉਹ ਸਾਰਾ ਮਟੀਰੀਅਲ ਮੈਂ ਹੀ ਜਿਹੜਾ ਹੈ ਤਿਆਰ ਕਰਕੇ ਉਹਨਾਂ ਨੂੰ ਪ੍ਰੋਵਾਈਡ ਕਰ ਦਿੰਦੀ ਹਾਂ। ਅਤੇ ਮੈਨੂੰ ਲੱਗਦਾ ਨਹੀਂ ਹੈ ਜੀ, ਸੱਚੀ ਦੱਸਾਂ, ਕਿ ਪੈਸੇ ਵੱਲੋਂ ਇਹ ਕੋਈ ਐਸੀ ਗੱਲ ਹੈ ਕਿ ਕੋਈ ਬੱਚਾ ਨਾ ਕਰ ਪਾਵੇ। ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮੈਂ ਬੋਲਣਾ ਚਾਹਾਂਗੀ ਕਿ ਦੇਖੋ, ਆਪਾਂ ਕਦੇ ਕਿਸੇ ਦੀ ਵੀਡੀਓਜ਼ ਨੂੰ ਦੇਖ ਕੇ ਬਹੁਤ ਜਲਦੀ ਮੋਟੀਵੇਟ ਹੋ ਜਾਂਦੇ ਹਾਂ, ਹੋਣਾ ਵੀ ਚਾਹੀਦਾ ਕਿਉਂਕਿ ਇਹ ਇੱਕ ਸ਼ੁਰੂਆਤ ਹੈ, ਹੈ ਨਾ? ਜੇ ਆਪਾਂ ਉਹ ਤੋਂ ਸ਼ੁਰੂਆਤ ਕਰਾਂਗੇ ਤਾਂ ਹੀ ਆਪਾਂ ਆਪਣਾ ਸਫ਼ਰ ਅੱਗੇ ਕਰਾਂਗੇ। ਪਰ ਬੇਟਾ, ਮੈਂ ਸਾਰੇ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹਾਂਗੀ ਕਿ ਬੇਟਾ, ਸਿਰਫ ਇੱਕ ਇਹ ਮੋਟੀਵੇਸ਼ਨ ਨਾਲ ਕੁਝ ਨਹੀਂ ਹੁੰਦਾ। ਉੱਥੋਂ ਇਹ ਵੀ ਤਾਂ ਸਿੱਖੋ ਕਿ ਜਿਸਨੇ ਇਹ ਰੈਂਕ ਲਿੱਤਾ ਹੈ ਉਸਨੇ ਕਿਵੇਂ ਦਿਨ ਰਾਤ ਜਿਹੜੀ ਹੈਗੀ ਆ ਉਹ ਮਿਹਨਤ ਕੀਤੀ ਹੈ। ਤਾਂ ਉਹ ਦਿਨ ਰਾਤ ਮਿਹਨਤ ਕਰਨ ਨੂੰ ਬੇਟਾ ਘੱਟੋ ਘੱਟ ਦੋ ਢਾਈ ਸਾਲ ਤਿਆਰ ਹੋ ਜਾਓ ਅਤੇ ਡੈਫੀਨੇਟਲੀ ਅਗਰ ਤੁਸੀਂ ਐਸੇ ਹੋ ਤਾਂ ਮੈਂ ਤੁਹਾਡੇ ਨਾਲ ਹਾਂ। ਆਰਥਿਕ ਤੰਗੀ ਬਾਰੇ ਕਦੇ ਗੱਲ ਨਾ ਕਰੋ। ਮੈਨੂੰ ਨਹੀਂ ਲੱਗਦਾ ਜੀ ਆਰਥਿਕ ਤੰਗੀ ਜਿਹੜੀ ਹੈ ਮੇਰੇ ਨਾਲ ਕਦੇ ਵੀ ਕੋਈ ਐਸਾ ਮੁੱਦਾ ਬਣ ਸਕਦੀ ਹੈ ਕਿਸੇ ਬੱਚੇ ਦਾ।
ਮੈਡਮ, ਜਿਹੜਾ ਇਹ ਪਿੱਛੇ ਹੁਣ ਬੋਰਡ ਲੱਗਿਆ ਹੋਇਆ, ਇਹਨਾਂ ਦਾ ਜ਼ਿਕਰ ਕਰ ਸਕਦੇ ਹੋ, ਇਹ ਕਿੰਨੇ ਕੁ ਬੰਦੇ ਜਿਹੜੇ ਨੇ ਇਹਦੇ ਵਿੱਚੋਂ ਪੀਸੀਐਸ ਜਾਂ?
ਹਾਂਜੀ, ਇਹਦੇ 'ਚੋਂ ਮੈਂ ਕੁਝ ਸਿਲੈਕਸ਼ਨਸ ਅੱਜ ਲਗਾਈਆਂ ਨੇ, ਜਿਵੇਂ ਕਿ ਇਹ ਤਾਂ ਸ਼ੁਭਦੀਪ ਕੌਰ ਮੈਨੂੰ ਜ਼ਿਆਦਾ ਜਿਹੜਾ ਹੈਗਾ ਪਿਆਰੀ ਇਸ ਕਰਕੇ because ਇਹ ਮੇਰੀ ਪਹਿਲੀ ਸਿਲੈਕਸ਼ਨ ਹੈ ਜੀ, because ਦੋ ਹਜ਼ਾਰ ਅੱਠ 'ਚ ਮੈਂ ਸ਼ੁਰੂ ਕੀਤਾ, ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਹੈਗਾ ਇਹ ਪੀਸੀਐਸ ਦੇ ਬਣੀ, ਐਸਡੀਐਮ ਬਣੀ, ਤੇ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਨੈਕਸਟ ਈਅਰ, ਜਿਵੇਂ ਇਸ ਵਾਰ ਗੁਰਲੀਨ ਨਾਲ ਹੋਇਆ, ਤੇ ਨੈਕਸਟ ਈਅਰ ਹੀ ਫਿਰ ਇਹਨਾਂ ਨੇ ਜਿਹੜਾ ਹੈਗਾ ਉਹ ਸਿਵਲ ਸਰਵਿਸਿਜ਼ ਤਿਆਰ ਕੀਤਾ ਤੇ ਉੱਥੇ ਆਈਆਰਐਸ ਜਿਹੜੇ ਹੈਗੇ ਆ ਉਹ ਇਹਨੇ ਕਲੀਅਰ ਕੀਤਾ। Now she is income tax commissioner. ਤੇ ਇਹੀ ਸੇਮ ਜਿਹੜਾ ਹੈਗਾ ਮੈਨੂੰ ਫਿਰ ਬੜੀ ਖੁਸ਼ੀ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਜੋ ਹੈ ਉਹ ਗੁਰਲੀਨ ਨੇ ਪਹਿਲਾਂ ਐਸਡੀਐਮ ਬਣੀ, ਇਸ ਟਾਈਮ ਇਨਫੈਕਟ ਉਹ ਐਡੀਸ਼ਨਲ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਹੈ। ਤੇ ਉਸ ਪੂਰੀ ਮਤਲਬ ਡਿਊਟੀ ਟਾਈਮਿੰਗਸ ਤੋਂ ਬਾਅਦ ਰਾਤ ਨੂੰ ਫਿਰ ਤਿਆਰ ਕਰਨਾ, ਫਿਰ ਮੇਰੇ ਨਾਲ ਜਿਹੜਾ ਹੈਗਾ ਓਬਵੀਅਸਲੀ ਨਹੀਂ ਆ ਸਕਦੀ ਸੀ, ਫੋਨ ਦੇ ਉੱਤੇ ਮੈਂ ਹੋਮਵਰਕ ਦਿੱਤਾ, ਹਰ ਚੀਜ਼ ਤਿਆਰ, ਤੇ ਦੋ ਦੋ ਤਿੰਨ ਤਿੰਨ ਘੰਟੇ ਰਾਤ ਨੂੰ ਮੇਰੇ ਨਾਲ ਕੰਮ ਕਰ ਰਹੀ ਹੈ, ਸਾਰੀ ਰਾਤ ਪੜ੍ਹ ਰਹੀ ਹੈ, ਇੰਨੀ ਮਿਹਨਤ ਕਰ ਰਹੀ ਹੈ। ਤੇ ਉਸ ਤੋਂ ਬਾਅਦ ਤਾਂ ਇਸ ਵਾਰੀ ਜੋ ਹੈ ਸਭ ਜਾਣਦੇ ਆ ਕਿ ਗੁਰਲੀਨ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੈਗਾ ਉਹ ਯੂਪੀਐਸਸੀ ਦੇ ਵਿੱਚ ਆਲ ਓਵਰ ਇੰਡੀਆ ਥਰਟੀਥ ਰੈਂਕ। ਤਾਂ ਦੇਖੋ, ਸਭ ਕੁਝ ਪੋਸੀਬਲ ਹੋ ਸਕਦਾ ਹੈ। ਐਨੀ ਹਾਰਡ ਜਿਹੜੀਆਂ ਡਿਊਟੀਆਂ ਹੈ ਉਸ ਨੂੰ ਫੁੱਲਫਿਲ ਕਰਦੇ ਹੋਏ ਵੀ ਏਡੀਸੀ ਦੀ, because ਇਹ ਬਹੁਤ ਹੀ ਜ਼ਿਆਦਾ ਡਿਊਟੀ ਬਾਉਂਡ ਲੜਕੀ ਹੈ, ਤੇ ਸਾਰੀਆਂ ਡਿਊਟੀਆਂ ਫੁੱਲਫਿਲ ਕਰਦੇ ਹੋਏ ਵੀ ਤੁਸੀਂ ਬਸ ਇੰਨਾ ਹੈ ਕਿ ਟੀਚਰ ਦੀ ਗੱਲ ਨੂੰ ਥੋੜਾ ਧਿਆਨ ਨਾਲ ਸੁਣਨਾ ਔਰ ਬਹੁਤ ਬਹੁਤ ਮਿਹਨਤ ਕਰਨਾ। ਇੱਕ ਵਾਰੀ ਅਗਰ ਤੁਹਾਨੂੰ ਦੱਸਤਾ ਤਾਂ ਗੁਰਲੀਨ ਦੀਆਂ ਇੰਨੀਆਂ ਕੁਆਲਿਟੀਆਂ ਹੈ ਜੀ, ਤੇ ਮੈਂ ਤਾਂ ਕਦੇ ਨਹੀਂ ਕਹਿੰਦੀ, ਇਹ ਅਸੀਂ ਸਿਰਫ ਮਾਰਗਦਰਸ਼ਕ ਹੀ ਆ, ਹੋਰ ਕੁਝ ਨਹੀਂ ਆ, ਹੈ ਨਾ? ਤੇ ਕਦੇ ਇੱਕ ਮੈਂ ਉਹਨਾਂ ਨੂੰ ਜਿਹੜਾ ਹੈਗਾ ਕਦੇ ਪੜ੍ਹਾਉਣ ਲੱਗੇ ਗਲਤੀਆਂ ਕੱਢੀਆਂ ਤੇ ਇੱਕ ਇੱਕ ਚੀਜ਼ ਧਿਆਨ ਨਾਲ ਸੁਣਨੀ, ਬਲਕਿ ਨਾਲ ਹੀ ਉਸ ਕਲਾਸ ਖਤਮ ਹੋਈ, ਚਾਹੇ ਫੋਨ ਤੇ ਖਤਮ ਹੋਈ, ਤੇ ਨਾਲੋਂ ਨਾਲ ਦੱਸ ਦੇਣਾ ਕਿ ਮੈਡਮ, ਤੁਸੀਂ ਅੱਜ ਮੈਨੂੰ ਦਸ ਪੁਆਇੰਟਸ ਦੱਸੇ ਸੀ, ਪਲੀਜ਼ ਸੁਣ ਲਓ, ਤੇ ਕੁਝ ਰਹਿ ਤਾਂ ਨਹੀਂ ਗਿਆ। ਨੈਕਸਟ ਡੇ ਫਿਰ ਉਹ ਦਸ ਪੁਆਇੰਟਸ ਪਹਿਲਾਂ ਕਵਰ ਕੀਤੇ ਮੈਨੂੰ ਮਿਲਣਗੇ। ਤੇ ਮਨ ਕਰਦਾ ਐਸੇ ਬੱਚੇ ਨੂੰ ਤਾਂ ਫਿਰ ਰਾਤ ਨੂੰ ਦਸ ਵਜੇ ਵੀ ਅਗਰ ਜਿਹੜਾ ਹੈਗਾ ਤੁਸੀਂ ਸ਼ੁਰੂ ਕਰੋ ਪੜ੍ਹਾਉਣਾ, ਪੂਰਾ ਦਿਨ ਦਾ ਕੰਮ ਕਰਕੇ ਵੀ ਬਿਲਕੁਲ ਥਕਾਵਟ ਨਹੀਂ ਫੀਲ ਹੁੰਦੀ, ਕਦ ਬਾਰਾਂ ਸਾਢੇ ਬਾਰਾਂ ਵੱਜ ਜਾਣ ਤਾਂ ਪਤਾ ਨਹੀਂ ਲੱਗਦਾ।
ਮੈਡਮ, ਕਈ ਬੱਚੇ ਹੁੰਦੇ ਨੇ ਨਾਲ ਜੋਬ ਕਰਦੇ ਨੇ, ਕਿੰਨਾ ਕੁ ਸਮਾਂ ਜਿਹੜਾ ਇਸ ਚੀਜ਼ ਨੂੰ ਦੇਣਾ ਪੈਂਦਾ ਹੈਗਾ? ਆਪਾਂ ਕਈ ਵਾਰ ਹੁੰਦਾ ਕਿ ਨਹੀਂ ਯਾਰ, ਤਾਂ ਕਿਤਾਬੀ ਕੀੜਾ ਹੈਗਾ, ਲਗਾਤਾਰ ਸਵੇਰ ਤੋਂ ਸ਼ਾਮ ਤੱਕ ਪੜ੍ਹਨਾ ਪੈਂਦਾ। ਇਸ ਚੀਜ਼ ਨੂੰ ਵੀ ਲੈ ਕੇ ਹੈਗੇ ਕੁਝ ਘੰਟੇ ਦੇ ਵਿੱਚ ਵੀ ਹੋ ਜਾਂਦਾ?
ਇਹ ਐਦਾਂ ਹੈ ਜੀ, ਜਿਵੇਂ ਅਗਰ ਆਪਾਂ ਗੁਰਲੀਨ ਦੀ ਗੱਲ ਕਰ ਰਹੇ ਹਾਂ ਤਾਂ ਇਹ ਖਾਸ ਕਰਕੇ ਆਈਏਐਸ ਵਾਲਾ ਰਿਜ਼ਲਟ ਹੈ, ਇਹ ਤਾਂ ਜ਼ਰੂਰ ਰਿਮਾਰਕੇਬਲ ਹੈ, ਬਟ ਇਹ ਕੋਈ ਫਰੈਸ਼ਰ ਨਹੀਂ ਕਰ ਸਕਦਾ ਜੀ। ਫਰੈਸ਼ਰ ਵਾਸਤੇ ਜਿਹੜਾ ਹੈਗਾ, ਜਿਵੇਂ ਮੈਂ ਤੁਹਾਨੂੰ ਸਮਝਾਇਆ ਕਿ ਬੈਸਟ ਤਾਂ ਇਹੀ ਹੈ ਕਿ ਤੁਸੀਂ ਗ੍ਰੈਜੂਏਸ਼ਨ 'ਚ ਆਪਣਾ ਸਫ਼ਰ ਸ਼ੁਰੂ ਕਰੋ, ਤਿੰਨ ਤਿੰਨ ਚਾਰ ਚਾਰ ਘੰਟੇ ਤੁਸੀਂ ਜਿਹੜਾ ਹੈਗਾ ਉਹ ਆਪਣੀ ਸਿਵਲ ਸਰਵਿਸਿਜ਼ ਵਾਸਤੇ ਕਰੋ, ਠੀਕ ਹੈ? ਤੁਸੀਂ ਡੇਢ ਦੋ ਘੰਟੇ ਦੀ ਕਲਾਸ ਲਗਾਓ, ਦੋ ਤਿੰਨ ਘੰਟੇ ਉਸ 'ਤੇ ਵਰਕਆਊਟ ਕਰੋ, ਬਾਕੀ ਆਪਣਾ ਗ੍ਰੈਜੂਏਸ਼ਨ ਦਾ ਕੰਮ ਕਰੋ। ਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਇੱਕ ਵਾਰੀ ਤਿਆਰ ਹੋ ਗਏ, ਪੂਰਾ ਸਿਲੇਬਸ ਤੁਸੀਂ ਕਵਰ ਕਰ ਲਿਆ ਅੱਛੇ ਤਰੀਕੇ ਨਾਲ, ਫਿਰ ਉਸ 'ਤੇ ਕੰਮ ਕਰਨਾ ਹੁੰਦਾ। ਤਾਂ ਉਹ ਕੰਮ ਕਰਨ ਵਾਸਤੇ ਫਿਰ ਐਸਾ ਨਹੀਂ ਹੈ ਵੀ ਹਾਂ ਤੁਹਾਨੂੰ ਬਹੁਤ ਜ਼ਿਆਦਾ ਟਾਈਮ ਚਾਹੀਦਾ ਹੈ ਨਾ। ਤਾਂ ਪਹਿਲਾਂ ਹੀ ਨਾ ਇਹ ਸੋਚੋ ਕਿ ਦਸ ਘੰਟੇ ਬਾਰਾਂ ਘੰਟੇ ਮੈਨੂੰ ਚਾਹੀਦੇ ਹੀ ਹੋਣਗੇ, ਮੈਂ ਇਸ ਤੋਂ ਇਲਾਵਾ ਜੌਬ ਨਹੀਂ ਕਰ ਸਕਦਾ। ਮੈਂ ਕੁਝ ਤੁਸੀਂ ਅਗਰ ਡੈਫੀਨੇਟਲੀ ਮੈਂ ਤਾਂ ਬਹੁਤ ਪਸੰਦ ਕਰਦੀ ਜਿਹੜੇ ਬੱਚੇ ਜੌਬ ਦੇ ਨਾਲ ਤਿਆਰੀ ਕਰਦੇ ਆ। ਜਿਹੜੇ ਜੌਬ ਦੇ ਨਾਲ ਤਿਆਰੀ ਕਰਦੇ, ਮੈਂ ਤੁਹਾਨੂੰ ਇੱਕ ਗੱਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ, ਉਹਨਾਂ ਦੇ ਟੈਸਟ ਵਿੱਚ, ਮੇਰੇ ਕਲਾਸ ਟੈਸਟ ਦੇ ਵਿੱਚ ਵੀ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਆ।
ਉਹਨਾਂ ਕੋਲ ਐਕਸਕਿਊਜ਼ਸ ਘੱਟ ਹੁੰਦੀ ਹੈ, ਕਿਉਂਕਿ ਜਦੋਂ ਉਹ ਜੌਬ ਤੋਂ ਬਾਅਦ ਆਉਂਦੇ ਨੇ ਤਾਂ ਉਹਨਾਂ ਕੋਲ ਤਿੰਨ ਘੰਟੇ, ਦੋ ਘੰਟੇ ਹੁੰਦੇ ਆ। ਉਹਨਾਂ ਦੀ ਕੁਆਲਿਟੇਟਿਵ ਸਟੱਡੀ ਬਹੁਤ ਅੱਛੀ ਹੁੰਦੀ ਹੈ। ਮੈਂ ਕਲਾਸ ਵੀ ਬਾਰ-ਬਾਰ ਬੋਲਦੀ ਹਾਂ ਕਿ ਕੁਆਂਟੀਟੇਟਿਵ ਸਟੱਡੀ ਮੈਟਰ ਨਹੀਂ ਕਰਦੀ ਬੇਟਾ, ਕੁਆਲਿਟੇਟਿਵ ਸਟੱਡੀ ਮੈਟਰ ਕਰਦੀ ਹੈ। ਉਹਨੂੰ ਪਤਾ ਹੈ ਕਿ ਮੈਂ ਫਿਰ ਜੌਬ ਤੇ ਜਾਣਾ, ਮੇਰੇ ਕੋਲ ਹੈ ਹੀ ਦੋ ਤਿੰਨ ਘੰਟੇ ਤੇ ਮੈਂ ਪੂਰਾ ਮਨ ਲਗਾ ਕੇ ਪੜ੍ਹਾਂ।
ਮੈਡਮ, ਜਿਵੇਂ ਐਗਜ਼ਾਮ ਹੁੰਦਾ ਹੈਗਾ, ਕਦੀ ਕੋਈ ਇਸ ਤਰ੍ਹਾਂ ਦਾ ਵੀ ਹੋਇਆ, ਜਿਵੇਂ ਨੌ ਮਾਸ ਦਾ ਰਿਸ਼ਤਾ ਹੁੰਦਾ ਸਟੂਡੈਂਟ ਦਾ ਤੁਹਾਡੇ ਟੀਚਰ ਦੇ ਨਾਲ, ਕਿ ਐਗਜ਼ਾਮ ਹੋਵੇ, ਉਹਨਾਂ ਬੱਚਿਆਂ ਨੂੰ ਤਾਂ ਨੀਂਦ ਨਹੀਂ ਆਉਂਦੀ, ਹੋਦਾ ਕਈ ਵਾਰੀ ਟੀਚਰ ਨੂੰ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਹੁੰਦਾ?
ਤਾਂ ਬਿਲਕੁਲ ਹੁੰਦਾ ਹੀ ਹੈ ਜੀ, ਬਹੁਤ ਜ਼ਿਆਦਾ ਹੁੰਦਾ ਹੈ। ਤੇ ਇਨਫੈਕਟ ਜੇ ਐਗਜ਼ਾਮ ਤੋਂ ਪਹਿਲਾਂ ਬੱਚੇ ਨੂੰ ਥੋੜ੍ਹੀ ਬਹੁਤ ਕੋਈ ਫਿਜ਼ੀਕਲ ਟਰਬਲ ਹੋ ਜਾਏ ਤਾਂ ਬਿਲਕੁਲ ਸਾਹ ਸੁੱਕੇ ਹੁੰਦੇ ਆ, because ਇਹ ਥੋੜ੍ਹਾ ਲੰਬਾ ਸਫ਼ਰ ਹੈ ਜੀ, ਹੈ ਨਾ? ਜਿਵੇਂ ਗ੍ਰੈਜੂਏਸ਼ਨ ਤੋਂ ਸਟਾਰਟ ਕੀਤਾ ਤਾਂ ਤਿੰਨ ਸਾਲ ਤਾਂ ਹੀ ਹੋ ਗਏ ਆ, ਤੇ ਗ੍ਰੈਜੂਏਸ਼ਨ ਤੋਂ ਬਾਅਦ ਵੀ ਆਵੇ ਤਾਂ ਘੱਟੋ ਘੱਟ ਡੇਢ ਦੋ ਸਾਲ ਤਾਂ ਪਹਿਲਾਂ ਹੁੰਦਾ ਹੀ ਹੈ ਸਿਲੇਬਸ ਕਵਰੇਜ ਵਾਸਤੇ। ਫਿਰ ਉਸ ਤੋਂ ਬਾਅਦ ਸਪੈਸੀਫਿਕਲੀ ਤੁਹਾਨੂੰ ਲੱਗਣਾ ਪੈਂਦਾ ਇੰਡੀਵਿਜੂਅਲੀ ਉਸ ਬੱਚੇ ਦੇ ਉੱਤੇ ਛੇ ਮਹੀਨੇ, ਅੱਠ ਮਹੀਨੇ, ਡਿਪੈਂਡਿੰਗ ਅਪੋਨ ਕਿ ਉਹਦੀ ਏਜ ਕੀ ਹੈ, ਕਿੱਦਾਂ ਆਪਾਂ ਨੂੰ ਬਿਠਾਉਣਾ ਹੈ ਨਾ। ਤੇ ਇੰਨਾ ਵੱਡਾ ਸਫ਼ਰ ਤੁਸੀਂ ਕਿਸੇ ਬੱਚੇ ਦੇ ਨਾਲ ਜਦੋਂ ਰੋਜ਼ ਕਰਦੇ ਹੋ, ਜੀਂਦੇ ਹੋ, ਤੇ ਡੈਫੀਨੇਟਲੀ ਤੁਸੀਂ ਜਿਹੜਾ ਹੈਗਾ ਉਹ ਮੋਰ ਦੈਨ ਪੇਰੈਂਟ ਹੋ ਜਾਂਦੇ ਹੋ। ਤੇ ਉਹ ਬੱਚੇ ਨੂੰ ਕੁਝ ਵੀ ਹੁੰਦਾ ਤਾਂ ਸਾਡਾ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਘਬਰਾਹਟ ਹੁੰਦੀ ਹੈ ਐਗਜ਼ਾਮ ਦੇ ਦਿਨਾਂ ਦੇ ਵਿੱਚ। ਤਾਂ ਜਦੋਂ ਐਗਜ਼ਾਮ ਹੋ ਰਹੇ ਹੁੰਦੇ ਆ ਤਾਂ ਮੈਂ ਉਦੋਂ ਬੈਠੀ ਹੁੰਦੀ ਹਾਂ ਤੇ ਬਸ ਵੇਟ ਹੁੰਦੀ ਹੈ, ਔਰ ਜਿਵੇਂ ਬੱਚਾ ਕਰਕੇ ਆਉਂਦਾ, ਸਭ ਤੋਂ ਪਹਿਲਾਂ ਫੋਨ ਕਰਦਾ ਤੇ ਸਾਰਾ ਸੁਣਾ ਦਿੰਦਾ ਕਿ ਜੀ ਇਹ ਕੁਐਸਚਨ ਆਈ ਸੀ ਤੇ ਮੈਂ ਮੈਂ ਇਹ ਕੁਐਸਚਨ 'ਚ ਇਹ ਲਿਖ ਦਿੱਤਾ, ਤੇ ਫਿਰ ਜਾ ਕੇ ਥੋੜ੍ਹੀ ਸੰਤੁਸ਼ਟੀ ਹੁੰਦੀ ਹੈ ਵੀ ਠੀਕ ਹੈ, ਇਹ ਵਧੀਆ ਹੋ ਗਿਆ।
ਮੈਡਮ, ਦੇਖਿਆ ਜਾਵੇ ਤਾਂ ਕਿ ਜਿਵੇਂ ਇਸ ਪੋਸਟਾਂ ਤੇ ਪਹੁੰਚ ਜਾਂਦੇ ਨੇ, ਐਸਡੀਐਮ ਲੱਗ ਜਾਂਦੇ ਆ, ਤਹਿਸੀਲਦਾਰ ਲੱਗ ਜਾਂਦੇ ਆ, ਡੀਐਸਪੀ ਲੱਗ ਜਾਂਦੇ ਆ, ਤਾਂ ਕੁਝ ਹੁੰਦਾ ਜਦੋਂ ਅਹੁਦਾ ਸੰਭਾਲਣ ਤੋਂ ਬਾਅਦ ਕਿਸੇ ਟੀਚਰ ਨੂੰ ਵੀ ਭੁੱਲ ਜਾਂਦੇ ਹੋਣ?
ਨਹੀਂ ਜੀ, ਹੁਣ ਤੱਕ ਤਾਂ ਮੇਰੇ ਨਾਲ ਐਸਾ ਕਦੇ ਨਹੀਂ ਹੋਇਆ। ਤੇ ਮੋਰ ਦੈਨ ਫੈਮਿਲੀ ਨੇ ਮੇਰੇ, ਤੇ ਮਤਲਬ ਕਿ ਇੰਨੇ ਬੱਚੇ ਨੇ ਮੇਰੇ, ਸਾਰੇ ਹੀ ਬੱਚੇ ਨੇ ਸਮਝ ਲਓ, ਹੈ ਨਾ, ਤੇ ਆਪਣੇ ਮਾਂ-ਬਾਪ ਦੇ ਬਰਾਬਰ ਜਿਹੜਾ ਹੈਗਾ। ਇਨਫੈਕਟ ਕਿਤੇ ਤਾਂ ਐਵੇਂ ਹੁੰਦਾ ਕਿ ਜਦੋਂ ਸਿਲੈਕਸ਼ਨ ਹੁੰਦੀ ਹੈ ਤਾਂ ਆਪਣੇ ਪੇਰੈਂਟਸ ਨੂੰ ਬਾਅਦ ਚੋਂ ਫੋਨ ਜਾਂਦਾ, ਪਹਿਲਾਂ ਮੈਨੂੰ ਜਾਂਦਾ, ਤੇ ਬੜਾ ਮਾਣ ਮਹਿਸੂਸ ਹੁੰਦਾ। ਮੈਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਹੈ ਕਿ ਮੈਂ ਜੋ ਹੈ ਟੀਚਿੰਗ ਨੂੰ ਸ਼ੁਰੂ ਕੀਤਾ ਤੇ ਜਿਹੜਾ ਹੈ ਖਾਸ ਕਰਕੇ ਕੰਪੀਟੀਟਿਵ ਐਗਜ਼ਾਮਸ ਨੂੰ ਕੀਤਾ, because ਇਹਦੇ ਵਿੱਚ ਜੋ ਬੱਚਿਆਂ ਦੇ ਨਾਲ ਕੰਪੀਟ ਕਰਕੇ ਮਜ਼ਾ ਆਉਂਦਾ, ਤੇ ਜਿਵੇਂ ਫਿਰ ਉਹ ਉਸ ਤੋਂ ਬਾਅਦ ਤੁਹਾਨੂੰ ਇੰਨਾ ਜ਼ਿਆਦਾ ਆਦਰ ਮਾਣ ਦਿੰਦੇ ਆ, ਤੇ ਕਈ ਵਾਰੀ ਤਾਂ ਖੁਦ ਨੂੰ ਹੀ ਲੱਗਦਾ ਕਿ ਬਸ ਬੇਟਾ, ਸਾਰਾ ਕੁਝ ਤਾਂ ਤੂੰ ਹੀ ਕੀਤਾ ਸੀ, ਹੈ ਨਾ, ਇੰਨਾ ਆਦਰ ਮਾਨ ਨਾ ਦੇ। ਤੇ ਕਦੇ ਮੇਰਾ ਐਸਾ ਬੁਰਾ ਕਿਸੇ ਵੀ ਬੱਚੇ ਨਾਲ ਐਕਸਪੀਰੀਅੰਸ ਨਹੀਂ ਹੈ ਜੀ।
ਲਾਸਟ ਸਵਾਲ ਰਹੂਗਾ ਮੈਡਮ ਕਿ ਆਪਾਂ ਜਿਵੇਂ ਪਟਿਆਲੇ ਦੇ ਵਿੱਚ ਤੁਸੀਂ ਇਹ ਕੋਚਿੰਗ ਦੇ ਰਹੇ ਹੋ, ਤਾਂ ਕੁਝ ਦੂਰ ਦੁਰਾਡੇ ਵੀ ਲੋਕ ਬੈਠੇ ਹੁੰਦੇ, ਸਟੂਡੈਂਟ ਹੁੰਦੇ ਆ, ਕੋਈ ਤੁਹਾਡੇ ਤੋਂ ਨੌਲੇਜ ਲੈਣੀ ਹੋਵੇ ਉਹਨਾਂ ਦੇ ਫ੍ਰੀ ਆਫ ਕੋਸਟ, ਤਾਂ ਕਿਸ ਤਰੀਕੇ ਦੇ ਨਾਲ ਉਹ ਤੁਹਾਡਾ ਸੰਪਰਕ ਕਰ ਸਕਦੇ ਆ?
ਜੀ ਹਾਂਜੀ, ਬਿਲਕੁਲ, ਮੇਰੇ ਕਾਉਂਸਲਿੰਗ ਸੈਸ਼ਨ ਹਮੇਸ਼ਾ ਫ੍ਰੀ ਹੁੰਦੀ ਹੈ ਬੇਟਾ। ਤੁਸੀਂ ਕਦੇ ਵੀ ਅਗਰ ਇੱਥੇ ਨਹੀਂ ਆ ਸਕਦੇ ਤਾਂ ਕੋਸ਼ਿਸ਼ ਫਿਰ ਆਪਾਂ ਫੋਨ ਤੇ ਤੁਸੀਂ ਜਿੰਨੇ ਮਰਜ਼ੀ ਸਵਾਲ ਪੁੱਛ ਸਕਦੇ ਹੋ। ਮੈਂ ਪ੍ਰੈਫਰ ਕਰਦੀ ਹਾਂ ਕਿ ਇੱਕ ਵਾਰੀ ਤੁਸੀਂ ਆ ਕੇ ਮੈਨੂੰ ਮਿਲੋ ਤੇ ਦੋ ਘੰਟੇ, ਤਿੰਨ ਘੰਟੇ, ਜਿੰਨਾ ਵੀ ਟਾਈਮ ਲੱਗੇ, ਮੈਂ ਪ੍ਰੋਪਰ ਕਾਉਂਸਲਿੰਗ ਕਰਦੀ ਹਾਂ ਬੱਚੇ ਦੀ, ਉਹਦੀਆਂ ਸਾਰੀਆਂ ਜੋ ਵੀ ਉਹਦੇ ਕੁਐਸਚਨਸ ਹੈ, ਉਹਨਾਂ ਸਾਰੇ ਕੁਐਸਚਨਸ ਦੇ, ਸਾਰੀਆਂ ਕੁਐਰੀਜ਼ ਦੇ ਉਹਨੂੰ ਸੈਟੀਸਫਾਈ ਕਰਦੀ ਹਾਂ। ਫਿਰ ਉਹਦੇ ਇੰਡੀਵਿਜੂਅਲ ਫੋਕਸ ਕਰਕੇ ਕੀ ਹੋਣਾ ਚਾਹੀਦਾ ਉਹਦੇ ਵਾਸਤੇ, ਉਹ ਪੂਰਾ ਜਿਹੜਾ ਹੈ ਅਗਰ ਉਹ ਮੇਰੇ ਤੋਂ ਪੁੱਛਣਾ ਚਾਹੇ ਕਿ ਮੈਡਮ ਕਿਸ ਤਰੀਕੇ ਨਾਲ ਮੈਂ ਕਰਾਂ, ਸਭ ਚੀਜ਼ ਗਾਈਡ ਕਰਦੀ ਹਾਂ। ਔਰ ਇਹ ਹਮੇਸ਼ਾ ਤੋਂ ਹੀ ਜੀ ਇਹ ਫ੍ਰੀ ਆਫ ਕਾਸਟ ਹੈ, ਕਦੇ ਪੈਸੇ ਨਹੀਂ ਹੁੰਦੇ ਇਹਦੇ। ਹਾਂਜੀ, ਤੇ ਮੇਰਾ ਜੋ ਹੈ ਅਗਰ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਬੇਟਾ ਤੁਸੀਂ ਮੈਨੂੰ ਮੋਬਾਈਲ ਤੇ ਕੰਟੈਕਟ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਤੇ ਨੰਬਰ ਹੈ seven nine seven three eight six five four seven zero.
ਧੰਨਵਾਦ ਤੁਹਾਡਾ ਬਹੁਤ ਬਹੁਤ ਮੈਡਮ। ਤਾਂ ਬਿਲਕੁਲ ਇਹ ਸਨ ਮੈਡਮ ਜਿਨ੍ਹਾਂ ਨੇ ਸਾਫ਼ ਤੌਰ ਤੇ ਸਮਝਾਇਆ ਕਿੰਨੇ ਬੱਚੇ ਪੀਸੀਐਸ, ਆਈਏਐਸ ਜਿਹੜੇ ਆ ਉਹ ਬੱਚੇ ਇੱਥੋਂ ਅ, ਸਿੱਖ ਕੇ ਗਏ ਨੇ ਔਰ ਅੱਜ ਦੀ ਤਰੀਕ ਦੇ ਵਿੱਚ ਕੋਈ ਕਮਿਸ਼ਨਰ ਲੱਗਿਆ ਹੋਇਆ, ਕੋਈ ਤਹਿਸੀਲਦਾਰ ਲੱਗਿਆ, ਕੋਈ ਡੀਐਸਪੀ ਲੱਗਿਆ ਹੋਇਆ। ਔਰ ਸਾਫ਼ ਤੌਰ ਤੇ ਮੈਡਮ ਦਾ ਕਹਿਣਾ ਹੈ ਕਿ ਮੈਂ ਉਹ ਬੱਚਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਸੀਹਾ ਬਣਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਬੱਚਿਆਂ ਦੇ ਦਰਦ ਹੈਗਾ, ਜਿਹੜੇ ਗਰੀਬੀ ਕਰਕੇ ਅੱਜ ਨਹੀਂ ਉਹ ਬਣ ਪਾ ਰਹੇ ਔਰ ਉਹਨਾਂ ਦੇ ਮਨ ਦੇ ਵਿੱਚ ਹੈ ਕਿ ਮੈਂ ਪੀਸੀਐਸ ਬਣਨਾ ਚਾਹੁੰਦਾ ਜਾਂ ਬਣਨਾ ਚਾਹੁੰਦੀ ਹਾਂ, ਤਾਂ ਉਹ ਜ਼ਰੂਰ ਇੱਕ ਵਾਰ ਇਹ ਮੈਡਮ ਦੇ ਨਾਲ ਸੰਪਰਕ ਕਰਨ, ਕਿਉਂਕਿ ਰੱਬੀ ਰੂਹ ਹੀ ਜਿਹੜੀ ਹੁੰਦੀ ਆ ਉਹ ਇਸ ਤਰ੍ਹਾਂ ਦਾ ਸੋਚਦੀ ਹੈ ਕਿ ਜਿਹੜੇ ਡਾਊਨ ਟੂ ਅਰਥ ਹੁੰਦੇ ਆ ਬੱਚੇ, ਉਹ ਪੜ੍ਹ ਲਿਖ ਕੇ ਵੱਡੇ ਅਫਸਰ ਉਹ ਬਣ ਸਕਣ। ਬਾਕੀ ਹੋਰ ਅਪਡੇਟਸ ਦੇ ਨਾਲ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।